ਇਸ ਵੇਲੇ ਦੀ ਖਬਰ ਤੁਹਾਨੂੰ ਕੁਰਾਲੀ ਦਿਖਾ ਰਹੇ ਹਾਂ। ਕੁਰਾਲੀ ਟ੍ਰੈਫਿਕ ਲਾਈਟਾਂ ਦੇ ਨਜ਼ਦੀਕ ਇੱਕ ਚੰਡੀਗੜ੍ਹ ਤੋਂ ਪੰਜਾਬ ਰੋਡਵੇਜ਼ ਜਲੰਧਰ ਡਿਪੂ ਦੀ ਬੱਸ ਜੋ ਕਿ ਜਲੰਧਰ ਵੱਲ ਆ ਰਹੀ ਸੀ, ਤਾਂ ਦੱਸਿਆ ਜਾ ਰਿਹਾ ਕਿ ਟ੍ਰੈਫਿਕ ਲਾਈਟਾਂ ਦੇ ਨਜ਼ਦੀਕ ਕੁਝ ਮਹਿੰਦਰਾ ਪਿਕਅਪ ਗੱਡੀ ਵਾਲਿਆਂ ਨੇ ਉਸ ਬੱਸ ਡਰਾਈਵਰ ਦੇ ਉੱਤੇ ਹਮਲਾ ਕਰ ਦਿੱਤਾ। ਦੱਸਿਆ ਕਿ ਰਾਡ ਦੇ ਨਾਲ ਹਮਲਾ ਕੀਤਾ। ਜ਼ਖਮੀ ਡਰਾਈਵਰ ਨੂੰ ਜਦੋਂ ਹਸਪਤਾਲ ਪਹੁੰਚਾਇਆ ਤਾਂ ਹਸਪਤਾਲ ਦੇ ਵਿੱਚ ਉਸ ਡਰਾਈਵਰ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਪਿੱਛੇ ਜਦੋਂ ਬੱਸ ਆ ਰਹੀ ਸੀ, ਬੱਸ ਦੇ ਨਾਲ ਹੀ ਮਹਿੰਦਰਾ ਪਿਕਅਪ ਗੱਡੀ ਆ ਰਹੀ ਸੀ, ਤਾਂ ਦੋਨਾਂ ਦੀ ਕਿਸੇ ਸਾਈਡ ਨੂੰ ਲੈ ਕੇ ਕਹਾ ਸੁਣੀ ਹੋਈ, ਜਿਸ ਤੋਂ ਬਾਅਦ ਜਾ ਕੇ ਜਦੋਂ ਬੱਸ ਕੁਰਾਲੀ ਲਾਈਟਾਂ ਦੇ ਨਜ਼ਦੀਕ ਪਹੁੰਚੀ ਤਾਂ ਉੱਥੇ ਜਾ ਕੇ ਆਉਂਦੇ ਸਾਰ ਹੀ ਮਹਿੰਦਰਾ ਪਿਕਅਪ ਗੱਡੀ ਚਾਲਕ ਸੀ ਤਾਂ ਉਸਨੇ ਆਉਂਦੇ ਸਾਰ ਰਾਡ ਦੇ ਨਾਲ ਹਮਲਾ ਕਰ ਦਿੱਤਾ। ਮੌਕੇ ਤੇ ਦੱਸਿਆ ਕਿ ਜਦੋਂ ਡਰਾਈਵਰ ਜ਼ਖਮੀ ਹੋਇਆ, ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਿਹਾ। ਇਸ ਮੌਕੇ ਕਾਫੀ ਹੋਰ ਵੀ ਬੱਸਾਂ ਦੇ ਡਰਾਈਵਰ ਤੇ ਨਜ਼ਦੀਕ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ। ਇਲਾਕੇ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਕਿਉਂਕਿ ਦਿਨ ਦਿਹਾੜੇ ਜੋ ਕੁਰਾਲੀ ਟ੍ਰੈਫਿਕ ਲਾਈਟਾਂ ਦੇ ਉੱਤੇ ਇਸ ਤਰੀਕੇ ਨਾਲ ਹਮਲਾ ਕਰਨਾ ਤਾਂ ਕਾਫੀ ਸਵਾਲ ਖੜੇ ਹੁੰਦੇ ਨੇ, ਕਿਉਂਕਿ ਪਤਾ ਨਹੀਂ ਹੁੰਦਾ ਕਿ ਪਿੱਛੇ ਤੋਂ ਕੌਣ ਕਿਸ ਨਾਲ ਲੜ ਕੇ ਆ ਰਿਹਾ ਹੈ। ਪਰ ਜਿਹੜੀ ਇਹ ਤਸਵੀਰ ਸਾਹਮਣੇ ਆਈ ਹੈ ਕਿ ਉਸ ਬੱਸ ਦੇ ਵਿੱਚ ਕਾਫੀ ਸਵਾਰੀਆਂ ਵੀ ਸਨ, ਤਾਂ ਆਂਦੇ ਸਾਰ ਹੀ ਦੱਸੇ ਕਿ ਮਹਿੰਦਰਾ ਪਿਕਅਪ ਜੋ ਗੱਡੀ ਚਾਲਕ ਸੀ ਉਸਨੇ ਰਾਡ ਦੇ ਨਾਲ ਹਮਲਾ ਕਰ ਦਿੱਤਾ, ਤਾਂ ਰਾਡ ਇੱਕ ਛਾਤੀ ਦੇ ਵਿੱਚ ਤੇ ਦੂਜਾ ਸਿਰ ਦੇ ਵਿੱਚ ਦੱਸੀ ਜਾ ਰਹੀ ਕਿ ਜੋ ਵੱਜੀ ਹੈ। ਇਸ ਮੌਕੇ ਪੁਲਿਸ ਪੂਰੇ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਜਲਦੀ ਹੀ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਬਾਰੇ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਇਸ ਨੂੰ ਲੈ ਕੇ ਤਸਵੀਰ ਤੁਹਾਨੂੰ ਦਿਖਾ ਰਿਹਾ। ਮੌਕੇ ਤੇ ਜਿਨ੍ਹਾਂ ਲੋਕਾਂ ਨੇ ਇਹ ਹਾਦਸਾ ਦੇਖਿਆ ਜਾਂ ਇਸ ਹਮਲਾ ਦੇਖਿਆ ਤਾਂ ਉਹਨਾਂ ਵੱਲੋਂ ਕੀ ਕਿਹਾ, ਉਹ ਵੀ ਤੁਹਾਨੂੰ ਨਾਲ ਨਾਲ ਸੁਣਾਵਾਂਗੇ। ਪਰ ਤੁਸੀਂ ਦੇਖੋ ਕਿੰਨਾ ਵੱਡਾ ਇਹ ਹਮਲਾ ਕਰਕੇ ਕਤਲ ਕਰਨਾ, ਤਾਂ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਤੁਸੀਂ ਦੇਖੋ ਕਿ ਰੋਡਾਂ ਦੇ ਉੱਤੇ ਹਮੇਸ਼ਾ ਹੀ ਇਸ ਤਰੀਕੇ ਦੀ ਕਹਾ ਸੁਣੀ ਲੋਕਾਂ ਦੇ ਵਿੱਚ ਹੁੰਦੀ ਹੈ, ਪਰ ਇਹ ਨਹੀਂ ਹੁੰਦਾ ਕਿ ਕਿਸੇ ਦੇ ਉੱਤੇ ਆਣ ਕੇ ਇਸ ਤਰੀਕੇ ਦਾ ਹਮਲਾ ਕਰਨਾ, ਇਸ ਤਰੀਕੇ ਨਾਲ ਜਾਨ ਤੋਂ ਹੀ ਉਸ ਬੰਦੇ ਨੂੰ ਮਾਰ ਹੀ ਦੇਣਾ। ਪਰ ਇਸ ਮੌਕੇ ਮੌਜੂਦ ਲੋਕਾਂ ਵੱਲੋਂ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣ ਲਓ।
ਹੋਇਆ ਦਾ ਮੌਕੇ ਪਰ?
ਮੌਕੇ ਤੇ ਵੀਰੇ ਦਾ ਪਿੱਛੋਂ ਕੋਈ ਬਹਿਸ ਬਸਈਆ ਹੋਇਆ।
ਅੱਛਾ ਜੀ।
ਪਿੱਛੇ ਬਹਿਸ ਬਸਈਆ ਹੋਣ ਕਰਕੇ ਉਹਦੇ ਲਾਈਟਾਂ ਤੇ ਜਦੋਂ ਗੱਡੀਆਂ ਰੁਕੀਆਂ ਆ ਕੇ, ਹਾਂਜੀ। ਉਹ ਆ ਕੇ ਡਰਾਈਵਰ ਦੇ ਨਾਲ ਹੱਥੋਂ ਪਾਈ ਹੋਣ ਲੱਗ ਗਏ। ਉਹ ਡਰਾਈਵਰ ਇਹ ਵਿਚਾਰਾ ਥੱਲੇ ਉਤਰਿਆ ਆ, ਇੰਨੇ ਨੂੰ ਉਹ ਜਿਹੜੇ ਮੁੰਡੇ ਨਾਲ ਪਾਈਪ ਮਾਰੀ, ਉਹ ਪਿੱਛੋਂ ਗੱਡੀ ਤੋਂ ਪਾਈਪ ਲੈ ਕੱਢ ਗਈ, ਉਹਨੇ ਪਾਈਪ ਤੇ ਛਾਤੀ 'ਚ ਮਾਰੀ।
ਛਾਤੀ 'ਚ ਮਾਰਨ ਕਾਰਨ ਉਹਦੀ ਮੌਕੇ ਤੇ ਹੋ ਗਈ ਡੈਥ ਜੀ?
ਉਹ ਮੌਕੇ ਦੀ ਡੈਡ ਸੀ, ਜਿਹੜੀ ਚੱਕ ਕੇ ਤਾਂ ਅਸੀਂ ਸਰਕਾਰੀ ਹਸਪੀਟਲ ਲੈ ਗਏ।
ਅੱਛਾ ਜੀ।
ਉਹਨਾਂ ਨੇ 6 ਫੇਸ ਕਰਤਾ, 6 ਫੇਸ ਵਾਲਿਆਂ ਨੇ ਡੈਡ ਕਲੀਅਰ ਕਰਤਾ।
ਠੀਕ ਹੈ ਜੀ।